Anti Terrorist Front India इसको लेके जो बलकौर सिंह है, जो सिद्धू मूसेवाला के पिता हैं और उनकी मां है, उनके साथ है। मैं आज सिद्धू मूसेवाला के पिता और माता के पक्ष में ਹਾ ਦਾ ਨਾਰਾ ਮਾਰ ਰਿਹਾ। ਹਾਲਾਂਕਿ ਮੈਂ ਉਹਨਾਂ ਦੀ ਐਕਟੀਵਿਟੀ ਤੋਂ ਆਮ ਨਾਟ ਸੈਟੀਸਫਾਈਡ, ਕਿਉਂਕਿ ਜਦੋਂ ਉਹਨਾਂ ਦਾ ਭੋਗ ਹੋਇਆ ਸੀ, ਮੈਂ ਜਾਣਾ ਚਾਹੁੰਦਾ ਸੀ ਸਿੱਧੂ ਮੂਸੇਵਾਲੇ ਦੇ ਭੋਗ 'ਚ, ਕਿਉਂਕਿ ਬੱਚਾ ਕਿਸੇ ਦਾ ਵੀ ਮਰੇ, ਬੱਚੇ ਸਾਂਝੇ ਹੁੰਦੇ ਨੇ। ਤੇ ਲੇਕਿਨ ਉੱਥੇ ਭਿੰਡਰਾਂ ਵਾਲੇ ਦੀ ਗੱਲਾਂ ਹੋ ਰਹੀਆਂ ਸੀ, ਭਿੰਡਰਾਂ ਵਾਲੇ ਦੀ ਫੋਟੋਆਂ ਲੱਗੀ ਹੋਈ ਸੀ ਤੇ ਮੈਂ ਇਗਨੋਰ ਕੀਤਾ। ਲੇਕਿਨ ਅੱਜ ਜਿਹੜਾ ਉਹ ਬੱਚਾ ਹੋਇਆ, ਸਾਡੇ ਤੇ ਕਹਿੰਦੇ ਜਿਸ ਤਨ ਲਾਗੇ ਸੋ ਤਨ ਜਾਣੇ। ਜਿਹਨੂੰ ਤਕਲੀਫ ਹੁੰਦੀ ਹੈ, ਉਹਦੀ ਤਕਲੀਫ ਦੀ, ਪੀੜਾ ਦੀ, ਉਹਦੀ ਗਹਿਰਾਈ ਦੀ ਗੱਲ ਉਹ ਸਮਝ ਸਕਦਾ ਹੈ ਜਿਹਨੂੰ ਪੀੜਾ ਹੁੰਦੀ ਹੈ। ਤੇ ਜੇ ਸਰਕਾਰ, ਚਾਹੇ ਸੂਬਾ ਸਰਕਾਰ ਹੋਵੇ, ਚਾਹੇ ਸੈਂਟਰ ਸਰਕਾਰ ਹੋਵੇ, ਜੇ ਉਹ ਕੁਝ ਦੇ ਨਹੀਂ ਸਕਦੀ ਸਿੱਧੂ ਮੂਸੇਵਾਲੇ ਦੀ ਫੈਮਿਲੀ ਨੂੰ, ਤਾਂ ਕਮ ਤੇ ਕਮ ਉਹਨੂੰ ਟੌਰਚਰ ਨਾ ਕਰੇ। ਔਰ ਬੜੇ ਕੰਮ ਨੇ ਸਰਕਾਰਾਂ ਲਈ ਔਰ ਉਹ ਬੜੇ ਕੰਮ ਕਰਨ। ਤੇ ਮੈਂ Anti Terrorist Front India ਵੱਲੋਂ ਜੋ ਸਿੱਧੂ ਮੂਸੇਵਾਲਾ ਹੈ, ਉਹਨਾਂ ਦੇ ਫੈਮਿਲੀ ਨਾਲ ਆ। ਔਰ ਉਹ ਬੱਚਾ, ਉਹਨਾਂ ਨੇ ਬੜੀ ਚੰਗੀ ਗੱਲ ਕੀਤੀ। ਮੈਂ I really appreciate, I salute him, Mister Balkaur Singh. ਉਹਨਾਂ ਨੇ ਕਿਹਾ ਮੈਂ ਆਪਣੇ ਬੱਚੇ ਨੂੰ ਜਿਹੜਾ ਸਿੱਧੂ ਮੂਸੇਵਾਲੇ ਦੇ ਰੂਪ ਚ ਵਾਪਸ ਆਇਆ, ਗੁਰਦਾਸ ਮਾਨ ਜੀ ਨੇ ਕਿਹਾ ਬਈ ਬੜੀ ਵੱਡੀ ਗੱਲ ਹੈ। ਤੇ ਉਹਨਾਂ ਨੇ ਕਿਹਾ ਮੈਂ ਉਹਨੂੰ ਐਸੇ ਸੰਸਕਾਰ ਦੇਵਾਂਗਾ ਬੱਚੇ ਨੂੰ ਜਿਸ ਤੇ ਜਿਹੜੀ ਪੰਜਾਬ ਦੀ ਪੀੜ੍ਹੀ, ਯੁਵਾ ਪੀੜ੍ਹੀ, ਪੰਜਾਬ ਦਾ ਫਿਊਚਰ ਡਾਰਕ ਹੁੰਦਾ ਜਾ ਰਿਹਾ ਹੈ, ਨਸ਼ਿਆਂ ਦੀ ਚਪੇਟ ਚ ਆ ਰਿਹਾ ਹੈ, ਮੈਂ ਐਸੀ ਸਿੱਖਿਆ ਦੇਵਾਂਗਾ ਪਹਿਲੇ ਦਿਨ ਤੋਂ ਹੀ ਕਿ ਉਹ ਇੱਕ ਐਗਜ਼ਾਮਪਲ ਬਣੇ ਉਹ ਬੱਚਾ। ਤੇ ਅੱਜ ਸਰਕਾਰਾਂ ਉਹਨੂੰ ਚਿੱਠੀ ਲਿਖ ਕੇ ਬੱਚਾ ਕਿੱਦਾਂ ਹੋਇਆ, ਕਿੰਨੀ ਏਜ ਹੈ, 52 ਸਾਲ ਹੈ, 50 ਸਾਲ ਹੈ, 58 ਸਾਲ ਹੈ, what is this? ਸਰਕਾਰ ਔਰ ਕੰਮ ਬਥੇਰੇ ਨੇ ਸਰਕਾਰ ਨੂੰ, ਬੜੇ ਮੂਵਮੈਂਟਾਂ ਚਲਦੀ ਪਈਆਂ ਨੇ ਪੰਜਾਬ 'ਚ, ਦੇਸ਼ 'ਚ ਬੜੀ ਲੜਾਈਆਂ ਹੋ ਰਹੀਆਂ ਨੇ, ਬੜੇ ਲੋਕਾਂ ਨੂੰ ਜਸਟਿਸ ਦੇਣੇ ਦੀ ਫਾਈਲਾਂ ਪੈਂਡਿੰਗ ਪਈਆਂ ਨੇ, ਉਹ ਚੀਜ਼ਾਂ ਪੂਰੀ ਕਰ ਲਓ। ਉਹਨੂੰ ਬੱਚੇ ਨੂੰ, ਜਿਹੜਾ ਬੱਚਾ ਸਾਡਾ ਮਹਿਮਾਨ ਹੈ, ਜਿਹੜਾ ਆਇਆ ਹੈ, ਉਹਦੀ ਮਾਂ ਨੇ ਕਿੰਨੀ ਉਮਰ ਹੈ, ਕਿੰਨੀ ਨਹੀਂ ਹੈ, ਤਾਂ ਟੌਰਚਰ ਕਰਨੇ ਵਾਲੀ ਗੱਲ ਹੈ। ਉਹਨੂੰ ਜਿਹੜੇ ਸਿਜ਼ੇਰੀਅਨ ਤੋਂ ਹੋਇਆ ਉਹ ਬੱਚਾ, ਉਹਦੀ ਮਾਂ ਨੂੰ ਵੀ ਟੌਰਚਰ ਕਰਨੇ ਵਾਲੀ ਬਾਤ ਹੈ, ਜਿਹੜੀ ਹਸਪੀਟਲ 'ਚ ਅਭੀ ਬੈੱਡ 'ਚ ਹੈਗੇ, ਜਿਹਦੇ ਸਟਿਚਿੰਗ ਵੀ ਨਹੀਂ ਉਤਰੇ। ਤੇ ਇਹ ਗੱਲਾਂ ਚੰਗੀਆਂ ਨਹੀਂ ਹੈ। Anti Terrorist Front India ਸਿੱਧੂ ਮੂਸੇਵਾਲੇ ਦੀ ਮਾਂ ਤੇ ਪਿਓ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹਾ ਹੈ। ਜ਼ਰੂਰਤ ਪੜੀ ਤੇ ਮੈਂ ਉਹਨਾਂ ਦੇ ਘਰ ਵੀ ਜਾਵਾਂਗਾ, ਹਾ ਦਾ ਨਾਰਾ ਤੇ ਮਾਰ ਹੀ ਰਿਹਾ ਮੈਂ, ਤੇ ਜ਼ਰੂਰਤ ਪੜੀ ਮੈਂ ਉਹਨਾਂ ਦੀ ਲੀਗਲ ਲੜਾਈ ਵੀ ਲੜਾਂਗਾ। ਮੈਂ ਉਹਨਾਂ ਦੀ ਹਰ ਇਸ ਜੋ ਬੱਚਾ ਆਇਆ, ਇਸ ਮਹਿਮਾਨ ਦਾ ਸਵਾਗਤ ਕਰਨਾ ਤੇ ਸਰਕਾਰ ਆਪਣੇ ਫੈਸਲੇ ਵਿਡਰਾਅ ਕਰੇ। ਦੇਖੋ, ਮੇਰਾ Anti Terrorist Front India इसको लेके जो बलकौर सिंह है, जो सिद्धू मूसेवाला के पिता हैं और उनकी मां है, उनके साथ है। मैं आज सिद्धू मूसेवाला के पिता